ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਪਾਤਸ਼ਾਹ ਜੀ ਦੀ ਅਜ਼ੀਮ ਅਪਾਰ ਅਜ਼ਮਤ ਬਖਸ਼ਿਸ਼। ਢਲਦੀ ਸ਼ਾਮ ਤੇ ਖਾਸ ਕਰਕੇ ਬੜੀ ਠੁਠਰਦੀ ਠੰਡੀ ਸ਼ਾਮ, northern, even all over you can say states we, southern state ਦਾ ਤੇ ਬਲਕਿ ਉਸ ਤੋਂ ਵੀ ਜ਼ਿਆਦਾ ਬਰਫੀਲੇ ਤੂਫਾਨ ਨਾਲ ਹਾਲਾਤ ਜਿਹੜੇ ਨੇ ਬੜੇ ਨਾਸਾਜ਼ ਨੇ। ਪਰ ਫਿਰ ਵੀ ਇਸ ਅੰਟਾਰਕਟਿਕ ਏਅਰ ਦੇ ਇਫੈਕਟ ਕਰਕੇ ਸਾਡੇ ਇੱਥੇ ਜਿਹੜਾ ਵੈਦਰ ਹੈ ਉਹ ਬੜਾ ਡਰਾਸਟਿਕ ਹੈਗਾ ਆ। ਪਰ ਆਪ ਗੁਰੂ ਇਸ਼ਕ ਚ ਪ੍ਰਣਾਏ ਗੁਰੂ ਹਜ਼ੂਰੀ ਨੂੰ ਮਾਨਣ ਗੋਚਰੇ ਹਾਜ਼ਰੀਨ ਹੋ, ਅਹੋ ਭਾਗੀ ਹੋ। ਪਾਵਨ ਦੀਵਾਨਾਂ ਵਿੱਚ ਸੋਦਰ ਦੀ ਚੌਂਕੀ, ਕੀਰਤਨ ਦੀ ਚੌਂਕੀ ਉਪਰੰਤ ਭਾਈ ਸਾਹਿਬ ਲੜੀਵਾਰ ਸ਼ਬਦ ਵਿਵੇਚਨਾ ਆਪ ਨਾਲ ਕਰ ਰਹੇ ਸੀ। ਹੁਣ ਸਮਾਂ ਹੈ ਜੋ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਰਚਨਾ, ਸਾਡੀ ਨਿਤਨੇਮ ਦੀ ਬਾਣੀ ਜਪ ਨਿਸ਼ਾਨ ਸ੍ਰੀ ਜਪੁ ਜੀ ਸਾਹਿਬ, ਉਸ ਨੂੰ ਵਿਚਾਰਨ ਦਾ। ਲਗਾਤਾਰਤਾ ਨਾਲ ਵਿਚਾਰਦਿਆਂ ਹੋਇਆਂ ਅਸੀਂ ਇਸ ਪਾਵਨ ਪੌੜੀ ਦੇ ਆਲਮੋਸਟ ਸਮਾਪਨ ਦੇ ਬਹੁਤ ਨੇੜੇ ਹਾਂ। ਅਠੱਤੀ ਨੰਬਰ ਪੌੜੀ ਦਾ ਅਸੀਂ ਵਿਆਖਿਆਨ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਓ ਇਸ ਪਾਵਨ ਪੌੜੀ ਦਾ ਪਾਠ ਅਸੀਂ ਦੁਹਰਾਉਂਦੇ ਹਾਂ ਰਲ ਕੇ ਦੋ ਵਾਰੀ। ਜਿਵੇਂ ਸੰਗਤ ਜੋ ਰੂਟੀਨ ਚ ਆ ਰਹੀ ਉਹਨੂੰ ਪਤਾ ਹੈ, ਅਸੀਂ ਦੋ ਵਾਰੀ ਰਲ ਕੇ ਪਾਠ ਕਰਨਾ ਹੈ ਇਸ ਪਾਵਨ ਪੌੜੀ ਦਾ। ਉਸ ਤੋਂ ਉਪਰੰਤ ਫਿਰ ਫਤਿਹ ਦੀ ਸਾਂਝ ਕਰਕੇ ਪੰਕਤੀ ਬਾ ਪੰਕਤੀ ਇਹਦੀ ਅਸੀਂ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹੇ। Without any hesitation try to recite this Bani along with me. ਜਦੋਂ ਮੈਂ ਇਹਨੂੰ ਰਿਸਾਈਟ ਕਰਦਾ, please do participate in that. So let's start. ਮਹਾਰਾਜ ਬਖਸ਼ਿਸ਼ ਕਰਨ, ਆਪਾਂ ਸਾਰੇ ਰਲ ਕੇ ਪਾਠ ਕਰੀਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਜਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ। ਅਸੀਂ ਥੋੜੇ ਜੀ ਘੱਟ ਹਾਂ ਅੱਜ, ਪਰ ਆਵਾਜ਼ ਇੰਨਿਆਂ ਦੀ ਵੀ ਬਹੁਤ ਹੁੰਦੀ ਹੈ ਜੇ ਉਸ ਲੈਵਲ ਤੇ ਬੋਲੀਏ ਤੇ। ਸੋ ਪਲੀਜ਼ do participate. ਆਓ ਆਪਣੀ ਆਵਾਜ਼ ਨੂੰ ਮੇਰੀ ਆਵਾਜ਼ ਨਾਲ ਰਲਾਓ ਤਾਂ ਕਿ ਅਸੀਂ ਪਾਠ ਕਰ ਪਾਈਏ। ਸੋ ਕਹਿਣਾ ਜੀ, ਜਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਰ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਇੱਕ ਵਾਰੀ ਹੋਰ ਕੋਸ਼ਿਸ਼ ਕਰਨੀ ਜੀ। ਜਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਰ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਦੀ ਅਪਾਰ ਬਖਸ਼ਿਸ਼, ਕੋਟਾਨ ਕੋਟ ਧੰਨਵਾਦ। ਅਸੀਂ ਮਹਾਰਾਜ ਜੀ ਦੇ ਪਾਵਨ ਬਚਨਾਂ ਨੂੰ ਪਾਠ ਦੇ ਰੂਪ ਵਿੱਚ ਸਰਵਣ ਕਰ ਸਕੇ, ਬੋਲ ਸਕੇ, ਪਾਰਟਿਸਿਪੇਟ ਕਰ ਸਕੇ। ਸੋ ਜੋ ਵਿਚਾਰ ਆਪਾਂ ਕਰ ਰਹੇ ਸੀਗੇ, ਜਸਟ ਬੀਤੇ ਦੀ ਹੋਈ ਵਿਚਾਰ ਨੂੰ ਰੀਕੈਪ ਕਰ ਦਈਏ, ਉਸ ਤੋਂ ਬਾਅਦ ਜੋ ਅੱਜ ਦੀਆਂ ਪੰਕਤੀਆਂ ਨੇ ਉਹਨਾਂ ਤੇ ਬਾਤ ਕਰਾਂਗੇ। As we have already discussed that the first line in this stanza is Jat Pahara Dhiraj Sunyar. ਜਤ ਕਰੈਕਟਰ, ਜਿਹਨੂੰ ਤੁਸੀਂ ਕਹਿ ਲਓ ਕਿ ਚੈਸਟਿਟੀ ਜਿਹੜੀ ਹੈ, ਬੰਦੇ ਦੀ ਲੰਗੋਟ ਦੀ ਪਕਿਆਈ, ਪਾਕੀਜ਼ਗੀ ਜਿਹੜੀ ਹੈ, ਈਵਨ ਜੈਂਡਰ ਨਿਊਟਰਲ ਹੋ ਕੇ ਗੱਲ ਕੀਤੀ ਜਾਏ, ਸਮਾਜਿਕ ਤੌਰ ਤੇ ਇਨਸਾਨੀ ਫਿਤਰਤ ਦੇ ਅੰਦਰ ਲਾਇਲ ਹੋਣਾ ਰਿਸ਼ਤਿਆਂ ਦੇ ਵਿੱਚ ਇਹ ਬੜਾ ਲਾਜ਼ਮੀ ਹੈ। ਇਹਦੇ ਨਾਲ ਪਰਿਵਾਰ ਉਸਰਦੇ ਨੇ, ਇਹਦੇ ਨਾਲ ਸਮਾਜ ਉਸਰਦਾ ਹੈ। ਸੋ ਇਹ ਸਭ ਚੀਜ਼ਾਂ ਇਸ ਰੂਪ ਵਿੱਚ ਆਉਂਦੀਆਂ। ਮਹਾਰਾਜ ਬਿਆਨ ਕਰਦੇ, ਐ ਇਨਸਾਨ, ਅਧਿਆਤਮ ਤਲ ਦੇ ਉੱਤੇ ਆਉਣਾ ਨਾ ਤੂੰ, ਤੇ ਫਿਰ ਫਿਰ ਇਹਦਾ ਪਹਾਰਾ, ਇਹਦੀ ਦੁਕਾਨ ਹੀ ਖੋਲ ਲੈ। ਮੇਨ ਤੇਰੇ ਅੰਦਰ ਇਸ ਚੀਜ਼ ਦੀ ਲੈਕਿੰਗ ਨਹੀਂ ਹੋਣੀ ਚਾਹੀਦੀ। You can not lack this kind of quality at all. So that is Baba Nanak ji message. ਦੇਖੋ, ਫਿਰ ਬੇਨਤੀ ਕਰਾਂਗਾ, ਧਰਮ ਦੀ ਪਰਿਭਾਸ਼ਾ ਮਤਲਬ ਅੱਜ ਦੀ ਤਾਰੀਖ ਵਿੱਚ ਵੇਖਿਆ ਜਾਏ ਤੇ ਹਜ਼ਾਰਾਂ ਮਤ ਮਤਾਂਤਰਨ ਨੇ। ਅਸੀਂ ਜੇ ਆਰਗੇਨਾਈਜ਼ ਸਕੂਲ ਆਫ ਥਾਟ ਨੂੰ ਦੇਖੀਏ, and we usually say Sikhi is the fifth organized religious school. So if we're talking about the fifth one, which is very organized religious school, that means four already existing in this world. ਸੋ ਉਹਨਾਂ ਫੋਰ ਦੀਆਂ ਤੁਸੀਂ ਅੱਗੇ ਜਾ ਕੇ ਧਾਰਾਵਾਂ ਦੇਖੋ। ਜਿਸ ਦੁਨੀਆ 'ਚ ਰਹਿ ਰਹੇ ਹਾਂ, ਕ੍ਰਿਸਚਨ ਵਰਲਡ ਹੈ, ਇਹਦੇ ਅੰਦਰ ਤੁਸੀਂ ਹਰ ਜਿਹੜਾ ਹੈਗਾ ਵਾਕ ਇਨ ਪਾਥ ਦੇ ਉੱਤੇ ਤੁਹਾਨੂੰ ਚਰਚਸ ਮਿਲ ਜਾਣਗੀਆਂ ਸਾਰੀਆਂ ਚਾਰ ਚੁਫੇਰੇ। ਸੋ ਇਸ ਰੂਪ ਦੇ ਅੰਦਰ, ਪਰ ਜੇ ਉਹਨਾਂ ਦੇ ਅੱਗੇ ਸੈਕਟਿਜ਼ਮ ਦੇਖੋਗੇ ਤੁਸੀਂ, ਕੈਥਲਿਕ ਤੋਂ ਸ਼ੁਰੂ ਕਰੋ ਤੇ ਪ੍ਰੋਟੈਸਟੈਂਟ ਤੱਕ, you gonna be a big line, all of them. ਇਸ ਰੂਪ ਦੇ ਵਿੱਚ ਮਤ ਮਤਾਂਤਾਂ ਦੀ ਕਮੀ ਥੋੜਾ। ਫਿਰ ਇੱਕ ਇਹ ਕਹਿ ਰਿਹਾ ਕਿ ਨਾ ਮੈਂ ਹੀ ਬੈਸਟ ਹਾਂ, ਬਾਕੀ ਸਭ ਐਵੇਂ ਹੀ ਨੇ। ਸਾਡੇ ਘਰ ਵਿੱਚ ਵੀ ਜੇ ਸੈਕਟ ਗਿਣਨ ਲੱਗੋਗੇ ਤੇ ਕੋਈ ਉਂਗਲੀਆਂ ਦੇ ਪੋਟੇ ਤੇ ਇੱਕ ਪਾਸੇ ਛੱਡੋ, ਤੁਹਾਡੇ ਪੈਰਾਂ ਦੀਆਂ ਪੋਟੇ ਵੀ ਮੁੱਕ ਜਾਣਗੇ ਸਾਰੇ। ਮਤਲਬ ਅਜੇ ਸਾਰੇ ਤਿੰਨ ਸੌ ਸਾਲ ਦਾ ਸਫ਼ਰ ਹੈ ਸਾਰਾ। ਕੌਮੀ ਉਸਾਰੀ ਦੇ ਅੰਦਰ ਜਿਹੜਾ ਸੌ ਸਾਲ ਦਾ ਸਫ਼ਰ ਹੁੰਦਾ, it's count like a one year. ਸੌ ਸਾਲ ਕੋਈ ਬਹੁਤ ਜ਼ਿਆਦਾ ਵੱਡੇ ਨਹੀਂ ਹੁੰਦੇ ਕੌਮੀ ਉਸਾਰੀ ਦੇ ਅੰਦਰ। ਮਾਤਰ ਧਿਆਨ ਨਾਲ ਦੇਖੋਗੇ ਤੇ ਦੋ ਪੁਸ਼ਤਾਂ ਆਪਣੇ ਆਪ ਦੇ ਅੰਦਰ ਉਹ ਸੌ ਸਾਲ 'ਚ ਸਮੇਟੀਆਂ ਜਾਂਦੀਆਂ ਨੇ। ਪੰਜਾਹ ਸਾਲ ਦੇ 'ਚ ਇੱਕ ਜਿਹੜੀ ਹੈ ਜਨਰੇਸ਼ਨ ਆਪਣਾ ਰੋਲ ਪਲੇ ਕਰਦੀ ਹੈ ਤੇ ਪਾਸ ਔਨ ਕਰਦੀ ਹੈ। ਜਿਵੇਂ ਅੱਜ ਤੁਸੀਂ ਦੇਖੋਗੇ, ਜੇ ਅੱਜ ਦੇ ਦੌਰ ਵਿੱਚ ਦੇਖਿਆ ਜਾਏ ਤੇ ਫਾਈਨੈਂਸ਼ੀਅਲ ਐਬਿਲਿਟੀ ਜਿਹੜੀ ਹੈ ਜਿਨ੍ਹਾਂ ਕੋਲ ਆ, ਜਿਨ੍ਹਾਂ ਦੀ ਬਾਇੰਗ ਐਬਿਲਿਟੀ ਬੜੀ ਜ਼ਬਰਦਸਤ ਹੈ, ਉਹ ਬੇਬੀ ਬੂਮਰਸ ਨੇ, people who are very close to the exit door. So people who actually got birth on this soil uh, around uh, after the Second World War to sixty, sixty-five, uh, nineteen sixty-five, until that is time, period of time. So ਉਹਨਾਂ ਦੀ ਅੱਜ ਅਜੇ ਵੀ ਉਹ ਮੌਜੂਦ ਨੇ ਇੱਥੇ ਤੇ ਉਹਨਾਂ ਦੀ ਸਭ ਤੋਂ ਸਭ ਤੋਂ ਸਟਰੋਂਗ ਧਿਰ ਉਹ ਹੈ। ਉਹਨਾਂ ਕੋਲ ਸਰਮਾਇਆ ਹੈ, ਪੈਸਾ ਹੈ, ਦੌਲਤ ਹੈ, ਕਿਉਂਕਿ ਉਹਨਾਂ ਨੇ ਕੰਮਕਾਰ ਕੀਤੇ ਨੇ, ਅੱਜ ਉਸ ਰੂਪ ਦੇ ਵਿੱਚ ਨੇ। ਫਿਰ ਉਸ ਤੋਂ ਬਾਅਦ ਜਿਹੜੀ ਸੈਕਿੰਡ ਜਨਰੇਸ਼ਨ ਆ ਰਹੀ ਹੈਗੀ, ਜਿਹਨੂੰ ਜਿਹੜਾ ਹੈ ਉਸ ਰੂਪ ਵਿੱਚ ਵੇਖਿਆ ਜਾਂਦਾ, ਉਹਦੀ ਵਜ੍ਹਾ ਉਹ ਤੇ ਐਜ਼ it is ਉਹ ਤੇ ਸੋਚਦੇ ਵੀ ਸਾਡਾ ਤੇ ਜੇ ਸਮਾਂ ਆਉਣਾ। People who got birth around seven six nineteen sixty-five or sixty-eight ਦੇ ਨੇੜੇ, ਉਹ ਤਾਂ ਸੋਚ ਰਹੇ ਵੀ we gonna be flourish, don't worry. ਉਹ ਤੇ ਜੇ ਆਪਣੇ ਡ੍ਰੀਮਸ ਹੋਲਡ ਕਰਕੇ ਬੈਠੇ ਨੇ। ਸੋ you can count ਕਿ ਪੰਜਾਹ ਸੱਠ ਸਾਲ ਇੱਕ ਕੁਛ ਵੀ ਨਹੀਂ, ਇੱਕ ਜਨਰੇਸ਼ਨ ਵੀ ਪੂਰੀ ਤਰ੍ਹਾਂ ਪਾਸ ਔਨ ਨਹੀਂ ਹੁੰਦੀ। ਸੌ ਸਾਲ ਇੱਕ ਕੌਮੀ ਉਸਾਰੀ ਦੇ ਵਿੱਚ ਇੱਕ ਸਾਲ ਦੇ ਬਰਾਬਰ ਹੁੰਦਾ। ਤੇ ਜੇ ਤਿੰਨ ਸੌ ਸਾਲ ਲਾਏ ਜਾਣ, ਖਾਲਸਾ ਸਾਜਨਾ ਦਿਵਸ ਸਵਾ ਤਿੰਨ ਸੌ ਸਾਲ ਤੇ ਸਵਾ ਤਿੰਨ ਕੁ ਸਾਲ ਨੇ। ਇਹ ਤੇ ਬਿਲਕੁਲ ਮਤਲਬ ਰੀਸੈਂਟ ਸਕੂਲ ਆਫ ਥਾਟ ਆ ਤੇ ਬਿਲਕੁਲ ਐਂਡ ਮਤਲਬ ਵੈਲਿਊ ਬੇਸਡ ਸਟਰਕਚਰ ਤੇ ਖੜਾ ਕੀਤਾ।
ਕੋਈ ਚੀਜ਼ ਪੜ੍ਹੋ, ਤੁਹਾਨੂੰ ਕਿਤੇ ਵਿੱਚ ਵੀ ਕੋਈ ਤੁਹਾਨੂੰ ਲੱਗੇਗਾ ਨਹੀਂ ਵੀ ਸੈਂਸੀਬਲ ਨਹੀਂ, ਇਹਦੇ 'ਚ ਕੋਈ ਸੈਂਸ ਨਹੀਂ ਬਣਦੀ। ਬੱਚੇ ਨੂੰ ਪੰਜਾਂ ਪਿਆਰਿਆਂ ਦੇ ਨਾਂ ਯਾਦ ਕਰਾਉਣੇ ਹੋਣ, ਡੰਡੇ ਨਾਲ ਵੀ ਯਾਦ ਕਰਾ ਸਕਦੇ ਹੋ, ਚੱਲ ਬੋਲ ਮੇਰੇ ਪਿੱਛੇ ਵਾਰ-ਵਾਰ। ਤੇ ਇੱਕ ਹੋਰ ਢੰਗ ਵੀ ਹੈ ਜੋ ਬਾਪੂ ਨੇ ਦਿੱਤਾ, ਉਹਦੇ ਨਾਲ ਵੀ ਯਾਦ ਕਰਵਾ ਸਕਦੇ ਹੋ। ਉਸ ਨੂੰ ਇਹ ਦੱਸਿਆ ਜਾਏ, okay, our first beloved one's name is Bhai Daya Singh ji. So what does Daya mean? ਦਇਆ ਦਾ ਕੀ ਮਾਇਨਾ ਬਣਦਾ ਹੈ? ਬੱਚੇ ਨੂੰ ਅਹਿਸਾਸ ਕਰਾਓ, ਅੱਛਾ ਇਹ ਦੱਸ ਤੂੰ ਮੈਨੂੰ, ਮੈਂ ਤੇਰੀ ਗੱਲ ਕਿਉਂ ਸੁਣਦਾ ਆ, ਮੈਂ ਤੇਰੀ ਕੇਅਰ ਕਿਉਂ ਕਰਦਾ ਆ, ਮੈਂ ਤੇਰੇ ਵਾਸਤੇ ਸਾਰਾ ਦਿਨ ਮਤਲਬ ਇਸ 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 ਤਰੀਕੇ ਨਾਲ ਸਾਰੇ ਤੈਨੂੰ ਖਿਡਾਉਣਾ, ਸਭ ਕੁਝ ਕਰਦਾ ਕਿਉਂ? Out of compassion. ਬੱਚੇ ਕਹਿੰਦੇ it make sense. ਪਹਿਲਾ ਗੁਣ ਹੀ ਕੰਪੈਸ਼ਨ ਹੈ, ਇਹਦੇ ਤੋਂ ਬਿਨਾਂ ਕੁਝ ਖੜਾ ਹੋ ਹੀ ਨਹੀਂ ਸਕਦਾ। ਦਇਆ ਦੇ, ਕਰਟਸੀ ਦੇ, ਤਰਸ ਦੇ ਮਾਦੇ ਤੇ ਹੀ ਮਾਨਵਤਾ ਖੜੀ ਹੈ। ਜੇ ਮਨੁੱਖ ਦੇ ਵਿੱਚੋਂ ਇਹ ਮਾਈਨਸ ਕਰ ਦੋ, ਮਨੁੱਖ ਕੁਝ ਵੀ ਨਹੀਂ। ਸੋ ਤਰਸ, ਦਇਆ ਪਹਿਲਾ। ਦੂਸਰੇ ਪਿਆਰੇ ਦਾ ਨਾਮ, ਚਲੋ ਜੀ ਭਾਈ ਦਇਆ ਸਿੰਘ ਜੀ ਤੋਂ ਬਾਅਦ ਭਾਈ ਧਰਮ ਸਿੰਘ। ਧਰਮ, no no doubt we translate in religion, ਪਰ ਐਕਚੁਅਲੀ ਧਰਮ ਦਾ ਮਤਲਬ ਡਿਸਪਲਿਨ ਹੁੰਦਾ। ਧਰਮੀ ਬੰਦਾ ਡਿਸਪਲਿਨ ਮੈਜਰਸ ਲੈਂਦਾ ਹੈ। ਧਰਮ ਕਿਸੇ ਡਿਸਪਲਿਨ 'ਚ ਖੜਾ ਹੁੰਦਾ ਹੈ। ਮੈਂ ਕਲੇਮ ਕਰਾਂ ਮੈਂ ਬਹੁਤ ਧਰਮੀ ਬੰਦਾ। Usually people say, no, we have actually very deep question in philosophy. People ask in this in these countries, are you spiritually religious or religiously spiritual? So define it. ਤੂੰ religiously spiritual ਹੈ ਕਿ spiritually religious ਹੈ? And usually people actually overlap this word on religion or religious side. They say, I'm not religious person, but I'm a spiritual person. ਹੁਣ ਕਾਰਨ ਇਹ ਹੈ ਕਿ ਕਿਸੇ ਕੋਲ ਕੋਈ ਇੰਜੈਕਸ਼ਨ ਤੇ ਹੈ ਨਹੀਂਗਾ ਵੀ ਕੋਈ ਟੀਕਾ ਲਾ ਕੇ ਵੇਖੇ ਜਾਂ ਕੋਈ ਮੈਜਰਮੈਂਟ ਲਾ ਕੇ ਦੇਖੇ ਵੀ ਭਾਈ ਇਹ ਕਿੰਨੀ ਸਪਿਰਚੁਅਲਿਟੀ। ਰਿਲੀਜਨ ਇਹ ਆ ਜਿਹਨੂੰ ਤੁਸੀਂ ਆਊਟ ਲਾਊਡ ਜਾਂ ਉਸ ਰੂਪ ਵਿੱਚ ਅਨਾਉਂਸ ਕਰਦੇ ਹੋ ਜਾਂ ਜਿਹਦੇ ਤੁਸੀਂ ਪ੍ਰੈਕਟਿਸ ਕਰਦੇ ਹੋ। ਇੱਕ ਬੰਦਾ ਕਲੇਮ ਕਰਦਾ ਮੈਂ ਸਿੱਖ ਹਾਂ, ਉਹ ਕਹਿੰਦਾ ਅੱਛਾ ਸਿੱਖ ਹਾਂ, ਫਿਰ ਪਤਾ ਲੱਗ ਜਾਏਗਾ। ਸਿੱਖ ਦੀ ਪਰਿਭਾਸ਼ਾ ਹੁੰਦੀ ਏ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਭਲਕੇ ਉੱਠ, ਫਿਰ ਪਤਾ ਲੱਗੇਗਾ। ਜੇ ਬੰਦਾ ਮਤਲਬ ਚਲੋ ਇੱਕ ਦਿਨ ਹੋਇਆ, ਦੋ ਦਿਨ ਹੋਇਆ ਕਿ ਥੱਕਿਆ ਮਾਲਿਆ ਸੀ ਉਸ ਰੂਪ ਦੇ ਵਿੱਚ, ਪਰ ਜਿਹਨੂੰ ਮਾਰਨਿੰਗ ਜਿਹੜੀ ਉਹਦੀ ਕੇਅਰ ਕਰਨ ਦਾ ਹੀ ਨਹੀਂ ਪਤਾ, ਕਾਹਦਾ ਸਿੱਖ ਆ ਭਾਈ? ਜਿਹਨੂੰ ਇਹ ਨਹੀਂ ਪਤਾ ਸਵੇਰੇ ਉੱਠ ਕੇ ਇਸ਼ਨਾਨ ਕਰੀਦਾ, ਜਿਹਨੂੰ ਇਹ ਨਹੀਂ ਪਤਾ ਸਵੇਰੇ ਉੱਠ ਕੇ ਬਾਣੀ ਪੜ੍ਹੀ ਦੀ ਏ, ਜਿਹਨੂੰ ਇਹ ਨਹੀਂ ਪਤਾ ਗੁਰਦੁਆਰੇ ਦੀ ਸੁੱਧ ਲਈਦੀ ਹੈ, ਜਿਹਨੂੰ ਇਹ ਨਹੀਂ ਪਤਾ ਵੀ ਭਾਈ ਬਾਣੀ ਦੇ ਮੁਤਾਬਕ ਜੀਵਨ ਦੀਆਂ ਸੋਚਾਂ ਨੂੰ ਬਣਾਈਦਾ, ਕਾਹਦਾ ਸਿੱਖ ਆ ਭਾਈ? ਬਾਕੀ ਤੇ ਚੀਜ਼ਾਂ ਛੱਡੋ, ਬਾਕੀ ਤੇ ਚਲੋ ਬਾਅਦ ਵਿੱਚ ਉਹ ਚੀਜ਼ਾਂ ਅਸੀਂ ਐਕਸਰਸਾਈਜ਼ 'ਚ ਲੈ ਕੇ ਆਵਾਂਗੇ। ਮੇਨ ਆ ਡਿਸਪਲਿਨ, ਧਰਮ। ਤੀਸਰਾ ਹਿੰਮਤ, ਹਿੰਮਤ ਕਰੇਜ, ਇਹਦੇ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਆਪਾਂ ਮੈਂ ਅਜੇ ਹੁਣੇ ਬੇਨਤੀ ਕੀਤੀ, ਇਵਨ ਫਿਰ ਬਿਆਨ ਕਰਾਂਗਾ ਕਿ ਇੰਨੀ ਠੰਡੇ ਮੌਸਮ ਦੇ ਵਿੱਚ, ਮਤਲਬ ਜਿੱਥੇ ਕਿਹਾ ਜਾ ਰਿਹਾ ਕਿ ਡੈਡਲੀ ਕੋਲਡ ਆ, ਤੁਸੀਂ ਘਰਾਂ ਥਾਵਾਂ ਤੋਂ ਨਿਕਲ ਕੇ ਆਏ ਹੋ, ਇਹਦੇ ਲਈ ਹਿੰਮਤ ਚਾਹੀਦੀ ਹੈ, ਕਰੇਜ। ਅਦਰਵਾਈਜ਼ ਅਸੀਂ ਤੁਹਾਨੂੰ ਕੋਈ ਕੋਈ ਚੈੱਕ ਤੇ ਲਿਖ ਕੇ ਨਹੀਂ ਦੇਣਾ, ਬਲਕਿ ਆਪਣੀ ਜੇਬ ਵਿੱਚੋਂ ਕੁਝ ਇੱਥੇ ਡੋਨੇਸ਼ਨ 'ਚ ਪਾਓਗੇ, ਕੁਛ ਹੋਰ ਜਗ੍ਹਾ 'ਚ ਪਾਓਗੇ। ਟਾਈਮ ਹੈ, ਤੇਲ ਫੂਕਿਆ ਆ, ਸਾਰਾ ਕੀਤਾ।
ਇਹਦਾ ਮਤਲਬ ਇਹ ਹੈ ਵੀ ਕਰੇਜ ਆ ਕੋਈ ਉਸ ਉਸ ਤਰੀਕੇ ਨਾਲ, ਇਹਦੇ ਤੋਂ ਬਿਨਾ ਬੰਦਾ ਕਿਤੇ ਵੀ ਨਹੀਂ ਜਾ ਸਕਦਾ। ਸੋ ਇਹ ਇਹ ਗੁਣਾਂ ਦੇ ਨਾਲ ਗੁਰੂ ਮਹਾਰਾਜ ਨੇ ਕੌਮੀ ਉਸਾਰੀ ਕੀਤੀ ਹੈ। ਜੇ ਅਸੀਂ ਮੁਹਕਮ ਕਹਿੰਦੇ ਹਾਂ, ਡਿਟਰਮੀਨੇਸ਼ਨ, ਸੌ ਸਵੇਰ ਸੌ ਗੱਲਾਂ ਰੋਜ਼ ਸੋਚਦਾ, ਆਹ ਕਰਾਂਗਾ, ਆਹ ਕਰਾਂਗਾ, ਆਹ ਕਰਾਂਗਾ, ਸ਼ੁਰੂ ਵੀ ਕਰ ਲੈਣਾ। ਆ ਨਵਾਂ ਸਾਲ ਸ਼ੁਰੂ ਹੁੰਦਾ, ਸਭ ਤੋਂ ਵੱਧ ਜਿਮ ਪੈਸੇ ਨਿਊ ਈਅਰ ਦੇ ਨੇੜੇ ਕਮਾਉਂਦਾ, ਕਿਉਂਕਿ ਇੰਨੀ ਮੈਂਬਰਸ਼ਿਪ ਸੈੱਲ ਆਊਟ ਹੁੰਦੀ ਕਿ ਪੁੱਛੋ ਕੁਛ ਨਾ। ਤੇ ਹੁੰਦਾ ਕੀ ਹੈ, ਪੰਦਰਾਂ ਦਿਨ ਨਿਊ ਰੈਜ਼ੋਲੂਸ਼ਨ ਚੱਲਦਾ, ਡਿਟਰਮੀਨੇਸ਼ਨ ਹੀ ਕੋਈ ਨਹੀਂ। ਮਤਲਬ ਕਿਸੇ ਚੀਜ਼ ਨੂੰ ਸ਼ੁਰੂ ਕੀਤਾ, ਸ਼ੁਰੂ ਇਸ ਕਰਕੇ ਨਹੀਂ ਕੀਤਾ ਕਿ ਸ਼ੁਰੂ ਕਰਨਾ ਸੀ, ਇਸ ਕਰਕੇ ਕੀਤਾ ਕਿਉਂਕਿ ਖਤਮ ਕਰਨਾ ਸੀ। ਸੋ ਡਿਟਰਮਿਨਡ ਹੋਣਾ ਪੂਰੀ ਤਰ੍ਹਾਂ। ਤੇ ਸਾਹਿਬ ਵੀ ਕੌਣ ਨਹੀਂ ਚਾਹੁੰਦਾ ਮੈਂ ਕਿਤੇ ਜਾਵਾਂ ਮੈਨੂੰ ਅਟੈਂਸ਼ਨ ਮਿਲੇ। ਸਾਹਿਬ ਸਾਹਿਬ ਨੂੰ ਅਟੈਂਸ਼ਨ ਮਿਲਦੀ ਹੈ, ਜਦੋਂ ਸਾਹਿਬ ਆਉਂਦਾ ਸਾਰੇ ਖੜੇ ਹੋ ਜਾਂਦੇ, ਸਾਹਿਬ ਆ ਗਿਆ ਬਈ। Sahib is the symbol of respect, ਸਾਹਿਬੀ ਮਿਲੇ। ਸੋ ਅਸੀਂ ਸਾਰੇ ਚਾਹੁੰਦੇ ਹਾਂ ਇੱਜ਼ਤ ਮਾਣ ਮਿਲੇ।